ਇਹ ਸੀ ਵੀ ਜੋ ਲੋਕਾਂ ਦੇ ਮੁੱਦਿਆਂ ਲਈ ਇੱਕ ਸ਼ਹਿਰ ਦੀ, ਦਿਹਾਤ ਦੀ, ਸਭ ਦੀ ਆਵਾਜ਼ ਸੀ, ਉਹ ਆਵਾਜ਼ ਅਸੀਂ ਬੁਲੰਦ ਕਰਨ ਕਾਰਪੋਰੇਸ਼ਨ ਦਫ਼ਤਰ ਗਏ। ਅੱਜ ਅਸੀਂ ਹੁਣ ਸਾਰੀ ਸੀਨੀਅਰ ਲੀਡਰਸ਼ਿਪ, ਸਾਡੇ ਜਿਹੜੇ ਸੀਨੀਅਰ ਲੀਡਰ ਨੇ ਸਾਰੇ ਤੇ ਸਾਡੇ ਵਰਕਰ ਨੇ ਜਿਹੜੇ, ਉਹਨਾਂ ਨੂੰ ਅਸੀਂ ਅੱਜ ਸੱਦਾ ਦਿੱਤਾ, ਕਿਉਂਕਿ ਉਹਨਾਂ ਦੇ ਵਿੱਚ ਬੜੀ ਬੇਚੈਨੀ ਸੀ ਵੀ ਕਿਉਂ ਇਹ ਤਾਨਾਸ਼ਾਹੀ ਰਵੱਈਆ ਸਰਕਾਰ ਨੇ ਅਖਤਿਆਰ ਕੀਤਾ। ਤੇ ਉਹਦੇ ਲਈ ਇੱਕ ਤਾਂ ਸਰਕਾਰ, ਇੱਕ ਅਫਸਰ, ਇਹ ਸਾਰੀ ਸੀਨੀਅਰ ਲੀਡਰਸ਼ਿਪ ਜੋ ਸਾਨੂੰ ਅੱਜ ਲਾਈਨ ਦਊਗੀ, ਜੋ ਸਾਨੂੰ ਅਗਲਾ ਹੁਕਮ ਦੇਣਗੇ, ਉਹਦੇ ਲਈ ਅਸੀਂ ਪਾਬੰਦ ਹਾਂ। ਸਾਰੇ ਲੀਡਰਸ਼ਿਪ ਆ ਰਹੀ ਆ ਤੇ ਤੁਹਾਨੂੰ ਬੇਨਤੀ ਕਰਾਂਗੇ ਵੀ ਥੋੜਾ ਚਿਰ ਸੁਣ ਕੇ ਗੱਲਬਾਤ ਸਾਰਿਆਂ ਦੀ, ਜੋ ਲੀਡਰਸ਼ਿਪ ਹੁਕਮ ਕਰੇਗੀ ਉਹ ਇਨ ਬਿਨ ਉਹ ਲਾਗੂ ਹੋਊਗਾ। ਤੁਸੀਂ ਸਾਡਾ ਬਹੁਤ ਜ਼ਿਆਦਾ ਸਾਥ ਦਿੱਤਾ, ਤੁਸੀਂ ਸਾਡਾ ਚੌਥਾ ਸਤੰਭ ਹੋ, ਤੁਸੀਂ ਸਾਨੂੰ ਕੱਲੇ ਕੱਲੇ ਘਰ 'ਚ ਜਿਹੜੀਆਂ ਲੋਕਾਂ ਦੀਆਂ ਤਕਲੀਫਾਂ ਨੂੰ ਅਸੀਂ ਜਦੋਂ ਐਜੀਟੇਸ਼ਨ ਕਰ ਰਹੇ ਸੀ ਉਹਨੂੰ ਤੁਸੀਂ ਦਿਖਾਇਆ। ਤੁਹਾਡਾ ਵੀ ਬਹੁਤ ਬਹੁਤ ਜਿਹੜਾ ਉਹ ਧੰਨਵਾਦੀ ਆ। ਤੇ ਸਾਰੀ ਸਾਡੀ ਲੀਡਰਸ਼ਿਪ ਪਹੁੰਚ ਰਹੀ ਆ, ਕੁਝ ਪਹੁੰਚ ਗਏ ਨੇ ਤੇ ਕੁਝ ਦੀ ਅਸੀਂ ਵੇਟ ਕਰ ਰਹੇ ਹਾਂ। ਤੇ ਤੁਹਾਨੂੰ ਵੀ ਬੇਨਤੀ ਕਰਾਂਗੇ ਵੀ ਆਰਾਮ ਨਾਲ ਓਨਾ ਚਿਰ ਤੁਸੀਂ ਬਿਰਾਜੋ ਤੇ ਕੱਲੀ ਕੱਲੀ ਗੱਲ ਜਿਹੜੀ ਸਾਨੂੰ ਹੁਕਮ ਹੋਏਗਾ, ਅਗਲਾ ਐਜੀਟੇਸ਼ਨ ਹੋਏਗਾ, ਅਗਲਾ ਧਰਨਾ ਹੋਏਗਾ, ਅਗਲੇ ਤਾਲੇ ਲੱਗਣਗੇ, ਅਫਸਰਾਂ ਦੇ ਘਿਰਾਓ ਹੋਣਗੇ, ਕੀ ਹੋਣਗੇ, ਉਹ ਸਾਰੀ ਜਿਹੜੀ ਸੀਨੀਅਰ ਲੀਡਰਸ਼ਿਪ ਆ ਉਹ ਆਪਣੇ ਖਿਆਲ ਆ, ਆਪਣੇ ਵਿਊ ਆ ਰੱਖਣਗੇ। ਅਸੀਂ ਤਾਂ ਹੁਣ ਦੇਖੋ ਘੜਾ ਭਰ ਗਿਆ, ਅਸੀਂ ਬੜਾ ਚਿਰ ਚੁੱਪ ਦੋ ਸਾਲ ਬੈਠੇ ਵੀ ਕੋਈ ਨਹੀਂ, ਅੱਜ ਕਰ ਲਓ, ਅੱਜ ਕਰ ਲਓ, ਅੱਜ ਕਰ ਲਓ। ਨਸ਼ਾ ਵੱਧਦਾ ਗਿਆ। ਅੱਜ ਸਵੇਰੇ ਵੀ ਤੁਹਾਡੀਆਂ ਖਬਰਾਂ, ਅੱਜ ਸ਼ੂਟ ਆਊਟ ਫਿਰ ਹੋ ਚੁੱਕਿਆ ਹੈ ਸਵੇਰੇ, ਫਿਰ ਬੰਦਾ ਮਰ ਚੁੱਕਿਆ ਏ। ਰੋਜ਼ ਸਵੇਰੇ ਉੱਠਦਿਆਂ ਨੂੰ ਹੀ ਗੈਂਗਸਟਰ ਗੋਲੀਆਂ ਚਲਾ ਦਿੰਦੇ ਆ। ਉਹ ਕਿਸਾਨਾਂ ਦਾ ਹਾਲ ਆਪਾਂ ਦੇਖਿਆ ਹੀ ਆ, ਜ਼ੀਰੋ ਐਫ ਆਈ ਆਰ। ਇਹ ਕਿਹੜੀ ਜ਼ੀਰੋ ਐਫ ਆਈ ਆਰ ਹੁੰਦੀ ਹੈ? ਕਦੇ ਦੇਖੀ ਹੈ ਜ਼ੀਰੋ ਐਫ ਆਈ ਆਰ? Zero ਸਰਕਾਰ, ਜ਼ੀਰੋ ਪਾਰਟੀ ਤੇ ਜ਼ੀਰੋ ਐਫ ਆਈ ਆਰ, ਇਹ ਹੈ ਹੀ ਜ਼ੀਰੋ। ਤੇ ਦੂਜੀ ਗੱਲ ਆ, ਇਲੈਕਸ਼ਨਾਂ 'ਚ ਜਿਹੜੇ ਵੀ ਜਿਹੜੇ ਵੀ ਨੌ ਦੇ ਨੌ ਉਦੋਂ ਇੱਕ ਬਦਲਾਅ ਤੇ ਲੋਕਾਂ ਨੇ ਵੋਟ ਪਾਤੀ। ਭਾਈ ਜੇ ਤੁਸੀਂ ਕਿਹੜੇ ਜਿਹੜੇ ਜਿਹਨੇ ਵੀ ਕੰਮ ਕੀਤੇ ਆ, ਜਿਹੜਾ ਕਹਿੰਦਾ ਕੰਮ ਕੀਤਾ, ਉਹ ਦਵੇ ਅਸਤੀਫਾ ਐਮਐਲਏ ਤੋਂ, ਲੜੇ ਇਲੈਕਸ਼ਨ ਪਾਰਲੀਮੈਂਟ ਦੀ, ਜਿਹਦੇ 'ਚ ਜਿਹਦੇ 'ਚ ਜ਼ਿਆਦਾ ਜੇ ਵਿਸ਼ਵਾਸ ਆ ਲੋਕਾਂ ਦੇ ਕੰਮਾਂ ਤੇ, ਜਿਹੜੇ ਕੰਮ ਕੀਤੇ ਆ, ਆਟਾ ਦਾਲ ਲੋਕਾਂ ਦੇ ਕਾਰਡ ਕੱਟੇ ਆ, ਲੋਕਾਂ ਦੇ ਪਚਾਨਵੇਂ ਕੌਂਸਲਰਾਂ ਦੀਆਂ ਮੋਹਰਾਂ ਖੋਹ ਕੇ ਰੱਖੀਆਂ ਆਪਣੇ ਦਰਾਜਾਂ 'ਚ, ਹਰ ਰੋਜ਼ ਤਾਲੇ ਲੱਗ ਰਹੇ ਆ ਦੁਕਾਨਾਂ ਦੇ, ਉਹ ਕਰਾਂਗੇ ਗੱਲ। ਅੱਜ ਅੱਜ ਇਹ ਵੀ ਫੈਸਲਾ ਹੋਊਗਾ ਵੀ ਜਿਹੜਾ ਦੂਜੇ ਤਾਲੇ ਕੌਣ ਸਰਕਾਰ ਦੀਆਂ ਸੀਲਾਂ ਜਿਹੜਾ ਤੋੜਦੇ ਆ ਐਮਐਲਏ, ਉਹਨਾਂ ਤੇ ਕਿਉਂ ਨਾ ਕਾਰਵਾਈ, ਉਹਦਾ ਉਹਨਾਂ ਦੀ ਗੱਲ ਕਰਾਂਗੇ। ਇਸ ਕਰਕੇ ਪਰ ਜੇ ਫਿਰ ਵੀ ਕਿਸੇ ਨੂੰ ਬਹੁਤ ਵੱਡਾ ਚਾਅ ਏ, ਉਹ ਜਦ ਮਰਜ਼ੀ ਆ ਕੇ ਐਮਐਲਏ ਦੀ ਸੀਟ ਤੋਂ ਅਸਤੀਫਾ ਦੇਵੇ ਤੇ ਪਾਰਲੀਮੈਂਟ ਇਲੈਕਸ਼ਨ ਆ ਰਹੀ ਹੈ, ਜਦੋਂ ਆਊਗੀ ਕਾਗਜ਼ ਭਰੇ, ਨਿਕਲ ਜੂ ਭੁਲੇਖਾ ਜਿਹੜਾ ਵੀ ਹੈ ਤੇ ਲੋਕ ਫੈਸਲਾ ਕਰ ਦੇਣਗੇ ਵੀ ਕਿੰਨੇ ਕੁ ਪਾਣੀ 'ਚ ਨੇ।
ਸਰ, ਇਹ ਓਪਨ ਚੈਲੰਜ ਹੈ ਵਿਧਾਇਕਾਂ ਨੂੰ ਜਿਹੜੇ ਕਿ ਅ, ਲਗਾਤਾਰ ਅ, ਕਾਂਗਰਸ ਪਾਰਟੀ ਤੇ ਆਪਣੇ ਕਟਾਕਸ਼ ਕਰ ਰਹੇ।
ਮੈਂ ਤਾਂ ਕਿਹਾ ਸਭ ਨੂੰ ਚੈਲੰਜ ਦੀ ਗੱਲ ਨਹੀਂ ਹੁੰਦੀ, ਲੋਕਾਂ ਦੇ ਇਹ ਤਾਂ ਲੋਕਾਂ ਦੇ ਕਚਹਿਰੀ ਆ, ਲੋਕ ਲੋਕ ਕਰਨਗੇ ਫੈਸਲਾ। ਮੇਰੇ ਚੈਲੰਜ ਨਾਲ ਕੁਝ ਨਹੀਂ ਹੋਣਾ, ਪਰ ਹਾਂ ਮੈਦਾਨ 'ਚ ਮੈਂ ਕਹਿ ਰਿਹਾ ਆ ਜਾਓ, ਜਿਹਨੂੰ ਜਿੰਨੀ ਕੁ ਕਿਸੇ ਦੇ ਜਿੰਨਾ ਕੁ ਜ਼ਿਆਦਾ ਕਿਸੇ ਨੂੰ ਕੋਈ ਗਲਤਫਹਿਮੀ ਆ, ਜਿੰਨਾ ਕੁ ਕੋਈ ਜ਼ਿਆਦਾ ਕਿਸੇ ਨੂੰ ਭੁਲੇਖਾ, ਉਹ ਭੁਲੇਖਾ ਕੱਢ ਲਵੇ। ਰੋਜ਼ ਬੋਲਦੇ ਆ ਮੀਡੀਆ ਤੇ, ਬੜੀਆਂ ਬੜੀਆਂ ਗੱਲਾਂ ਕਰਦੇ ਆ। ਮੈਂ ਤਾਂ ਸਿੱਧਾ ਕਹਿਣਾ ਸਾਡੀ ਸਾਰੀ ਲੀਡਰਸ਼ਿਪ ਵੱਲੋਂ, ਜਿਹੜਾ ਐਮਐਲਏ ਚਾਹੁੰਦਾ ਉਹ ਆਪਣਾ ਅਸਤੀਫਾ ਦੇ ਕੇ ਐਮਪੀ ਦੀਆਂ ਇਲੈਕਸ਼ਨਾਂ ਲੜੇ, ਮੁਕਾਬਲਾ ਕਰੇ ਤੇ ਲੱਗ ਜੂ ਪਤਾ ਕੀ ਭਾਅ ਵਿਕਦੀ ਆ। ਮੇਨ ਮੁੱਦਾ ਤੁਹਾਡੇ ਮੂਹਰੇ ਸਾਰੇ ਲੀਡਰਸ਼ਿਪ ਨੂੰ ਅਗਲਾ ਫੈਸਲਾ ਜਿਹੜਾ ਸਾਡੇ ਸਾਰਿਆਂ ਤੇ, ਕਿਉਂਕਿ ਸਾਡੇ ਨੌ ਨੇ, ਬਾਕੀਆਂ ਤੇ ਪੰਜਾਹ ਸੱਠਾਂ ਦੇ ਨੌ। ਇਹ ਇੱਕ ਤਾਂ ਜਿਹੜੇ ਸੈਂਕੜਾ ਬੰਦਾ ਉਹ ਕਹਿੰਦਾ ਜੀ ਪੰਜਾਹ ਸੱਠ ਤੇ ਕਿਉਂ, ਸਾਡੇ ਤੇ ਪਰਚੇ ਕਿਉਂ ਨਹੀਂ? ਸਾਰੇ ਇਹ ਦੋ ਤੋਂ ਤਿੰਨ ਹਜ਼ਾਰ ਬੰਦਾ ਇਹ ਕਹਿ ਰਿਹਾ ਵੀ ਪਰਚਾ ਕਰਨਾ ਸਾਰਿਆਂ ਤੇ ਕਰੋ, ਸਾਰੇ ਗ੍ਰਿਫਤਾਰੀ ਦੇ ਦੇਵਾਂਗੇ। ਤੇ ਪਰ ਉਹਦੇ ਲਈ ਸੀਨੀਅਰ ਲੀਡਰਸ਼ਿਪ ਜੋ ਹੁਕਮ ਕਰੇਗੀ, ਉਸ ਲਈ ਅੱਜ ਇਹ ਮੀਟਿੰਗ ਸੱਦੀ ਆ ਤੇ ਤੁਸੀਂ ਪੰਜ ਦਸ ਮਿੰਟ ਸਾਨੂੰ ਜ਼ਰੂਰ ਦੇ ਦਿਓ, ਉਦੋਂ ਬਾਅਦ ਤੁਹਾਡੇ ਰੂਬਰੂ ਸਾਰੇ ਹੋਵਾਂਗੇ।
ਬਿੱਟੂ ਜੀ, ਇਹ ਜਿਹੜਾ ਤੁਸੀਂ ਗ੍ਰਿਫਤਾਰੀ ਤਿਆਰ ਹੋ? ਲੁਧਿਆਣੇ ਤੱਕ ਸੀਮਿਤ ਰਹੇਗਾ ਜਾਂ ਪੰਜਾਬ ਪੱਧਰ ਤੇ ਸੰਘਰਸ਼ ਵਿੱਢਿਆ ਜਾਏਗਾ ਔਰ ਇਸ ਨੂੰ ਹੋਰ ਤੇਜ਼ ਤਿੱਖਾ ਕੀਤਾ ਜਾਏਗਾ?
ਇੰਤਜ਼ਾਰ ਕਰੋ ਦੋਸਤ, ਇੰਤਜ਼ਾਰ ਕਰੋ, ਹੁਣ ਮੀਟਿੰਗ ਕਰ ਲੈਣ।
ਹੁਣ ਤਾਂ ਦੋ, ਫਿਰ ਫਿਰ ਜੇ ਆਪ ਹੀ ਅਸੀਂ ਗੱਲ ਕਰਨੀ ਹੈ ਕੋਈ, ਉਹਦਾ ਕੀ ਫਾਇਦਾ ਫਿਰ ਸੱਦਣ ਦਾ ਮੀਟਿੰਗ, ਜੋ ਇਹ ਫੈਸਲਾ ਕਰਨਗੇ।
Subscribe to One India channel and never miss an update.